ਮੇਰਾ ਪਰਸਰਾਮ ਨਗਰ, ਗਲੀ ਨੰਬਰ 4।
ਕੀ ਹੋਇਆ ਜੀ?
ਆਪਣੇ ਗੈਸ ਪਾਈਪ ਵਾਸਤੇ ਆ ਪੱਟੀ ਸੀ ਨਾ ਜੀ ਇਹਨਾਂ ਨੇ, ਗੈਸ ਪਾਈਪਾਂ ਪਾਉਣ ਵਾਸਤੇ ਸਾਰੀਆਂ। ਉਹਦਾ ਅੱਜ ਦੇਖ ਲਓ ਤੁਸੀਂ ਹਾਲ ਵੀ, ਮਤਲਬ 10 ਫੁੱਟ ਘੱਟੋ ਘੱਟ ਇੱਕ ਪਾਸੇ ਖੱਡਾ ਹੈਗਾ ਜਿਹੜਾ 4 ਫੁੱਟ ਡੂੰਘਾ ਘੱਟੋ ਘੱਟ, ਤੇ ਦੂਸਰੀ ਕਾਰਨਰ ਤੇ ਜਿਹੜਾ ਖੱਡਾ ਹੈਗਾ ਉਹ ਘੱਟੋ ਘੱਟ 6 ਫੁੱਟ ਡੂੰਘਾ ਹੈ ਜੀ, ਜਿਹੜਾ ਦੋਨੇ ਘਰਾਂ ਦੀਆਂ ਨਿਉਆਂ 'ਚ ਪਾਣੀ ਜਾ ਰਿਹਾ। ਅਸੀਂ ਮਤਲਬ ਦੋ ਤਿੰਨ ਜਿਹੜੇ ਹੈਗੇ ਕਾਰਪੋਰੇਸ਼ਨ ਦੇ ਬੰਦੇ, ਉਹਨਾਂ ਨੂੰ ਕਾਲ ਕੀਤੀ, ਉਹਨਾਂ ਨੇ ਕੋਈ ਸਾਡੀ ਕੋਈ ਬਾਹਲੀ ਵਧੀਆ ਗੱਲ ਨਹੀਂ ਸੁਣੀ। ਉਸ ਵਾਸਤੇ ਅਸੀਂ ਕਹਿੰਦੇ ਵੀ ਜੇ ਰਾਤ ਨੂੰ ਬਾਰਿਸ਼ ਆ ਗਈ ਤਾਂ ਸਾਰਾ ਪਾਣੀ ਸਾਰਾ ਨਿਉਂ 'ਚ ਜਾਣਾ ਜੀ, ਦੋਨੋਂ ਸਾਈਡ ਮਕਾਨ ਵੀ ਗਿਰ ਸਕਦਾ ਉਸ ਚੀਜ਼ ਨਾਲ। ਅਸੀਂ ਤੁਹਾਡੇ ਰਾਹੀਂ ਰਿਕੁਐਸਟ ਕਰਨਾ ਚਾਹੁੰਦੇ ਹਾਂ ਵੀ ਇਹਨੂੰ ਜਲਦ ਤੋਂ ਜਲਦ ਜਿਹੜੀ ਇਹਦੀ ਹੈ ਮੁਰੰਮਤ ਕਰਾਈ ਜਾਵੇ ਤੇ ਇਹਦਾ ਮਤਲਬ ਕੋਈ ਨਾ ਕੋਈ ਹੱਲ ਕੀਤਾ ਜਾਵੇ ਕਾਰਪੋਰੇਸ਼ਨ ਵੱਲੋਂ ਕਹਿ ਕੇ ਮਤਲਬ ਤੁਹਾਡੇ।
ਸਰ, ਨਗਰ ਨਿਗਮ 'ਚ ਕਿਹਨੂੰ ਫੋਨ ਕੀਤਾ ਸੀ, ਕਿਹੜੇ ਅਧਿਕਾਰੀ ਨੂੰ ਜੀ?
ਨਗਰ ਨਿਗਮ ਦੇ ਅਸ਼ੋਕ ਪ੍ਰਧਾਨ ਜੀ ਨੂੰ ਕੀਤਾ ਸੀਗਾ ਜੀ। ਉਹਨਾਂ ਨੇ ਪਹਿਲਾਂ ਤਾਂ ਗੱਲ ਨਹੀਂ ਸੁਣੀ, ਉਦੋਂ ਬਾਅਦ ਕਹਿੰਦੇ ਕਮਿਸ਼ਨਰ ਸਾਹਿਬ ਨਾਲ ਗੱਲ ਕਰ ਲਓ। ਉਹਨਾਂ ਨੇ ਕੋਈ ਬਾਹਲੀ ਵਧੀਆ ਸਾਨੂੰ ਰਿਸਪੌਂਸ ਨਹੀਂ ਦਿੱਤਾ। ਇਸੇ ਕਰਕੇ ਅਸੀਂ ਪ੍ਰੈਸ ਨੂੰ ਮਜਬੂਰ ਹੋ ਕੇ ਸਾਨੂੰ ਪ੍ਰੈਸ ਨੂੰ ਕਾਲ ਕਰਨੀ ਪਈ ਵੀ ਆ ਕੇ ਤੁਸੀਂ ਮੌਕੇ ਤੇ ਹਾਲ ਦੇਖੋ ਵੀ ਜਿਹੜੇ ਅਸੀਂ ਗਲੀ ਦੇ ਲੋਕ ਆ, ਮਹੱਲੇ ਦੇ ਸਾਰੇ ਖੜੇ ਆ, ਬਾਹਰ ਮੀਂਹ 'ਚ ਖੜੇ ਆ ਜੀ, ਪਾਣੀ ਪਈ ਜਾਂਦਾ ਨਿਉਆਂ ਦੇ ਅੰਦਰ ਅੰਦਰ। ਦੇਖੋ ਤੁਸੀਂ ਆਪ ਦਿਖਾਓ ਇਹਨਾਂ ਨੂੰ ਮਾੜਾ ਵੀ ਨਿਉਆਂ 'ਚ ਪਾਣੀ ਕਿਵੇਂ ਪੈ ਰਿਹਾ ਜੀ।
ਸਰ, ਇਹਦੇ ਕਰਕੇ ਜਾਨੀ ਨੁਕਸਾਨ ਵੀ ਬਹੁਤ ਹੋ ਸਕਦਾ ਰਾਤੀ ਕੋਈ ਵਹੀਕਲ।
ਹੋ ਸਕਦਾ ਜੀ। ਪਹਿਲਾਂ ਦੋ ਮੋਟਰਸਾਈਕਲ ਵਾਲੇ ਇੱਥੇ ਗਿਰ ਚੁੱਕੇ ਜੀ। ਮੇਰੀ ਗੱਡੀ ਦਾ ਖੁਦ ਦਾ ਟਾਇਰ ਇੱਥੇ ਫਸ ਗਿਆ ਸੀ, ਮੈਂ ਗੱਡੀ ਕੱਢ ਲਈ ਔਖੇ ਸੌਖੇ ਇੱਥੇ। ਤੇ ਉਸ ਤੋਂ ਬਾਅਦ ਇੱਥੇ ਦੋ ਮੋਟਰਸਾਈਕਲ ਵਾਲੇ ਤੋਂ ਪਹਿਲਾਂ ਮੋਟਰਸਾਈਕਲ ਵਾਲੇ ਵੀ ਗਿਰੇ ਆ ਦੋ ਜੀ। ਇਸ ਤੋਂ ਬਾਅਦ ਵੀ ਰਾਤ ਨੂੰ ਕੋਈ ਜਾਨੀ ਨੁਕਸਾਨ ਹੋ ਸਕਦਾ ਜੀ, ਉਹਦਾ ਕੌਣ ਜ਼ਿੰਮੇਵਾਰ ਹੈ?
ਇਹ ਖੱਡੇ ਪੱਟੇ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹ ਖੱਡੇ ਹੋਣਾ ਬਸ ਜਿਹੜੇ ਜੇ ਆਪਣੀਆਂ ਗੈਸ ਪਾਈਪਾਂ ਪਾਈਆਂ ਨੇ ਉਦੋਂ ਦੇ ਖੱਡੇ ਪੱਟੇ ਆ ਜੀ। ਇੱਥੇ ਇੱਕ ਛੋਟਾ ਜਿਹਾ ਸੀ ਰੈਂਪ ਬਣਵਾਇਆ ਹੋਇਆ ਸੀ ਵੀ ਸਾਹਮਣੇ ਸਕੂਲ ਹੈ, ਇਧਰੋਂ ਮਤਲਬ ਵਹੀਕਲ ਜਿਹੜੇ ਆਉਂਦੇ ਬਹੁਤ ਜ਼ਿਆਦਾ ਤੇਜ਼ ਆਉਂਦੇ ਆ ਜੀ, ਵੀ ਉੱਥੋਂ ਥੋੜ੍ਹੇ ਸਲੋ ਹੋ ਜਾਣਗੇ ਉਸ ਬੱਚਿਆਂ ਕਰਕੇ। ਅੱਜ ਉਹ ਕਾਰਪੋਰੇਸ਼ਨ ਨੇ ਉਹ ਜਿਹੜਾ ਬਣਾਇਆ ਹੋਇਆ ਸੀ, ਰੈਂਪ ਬਣਾਇਆ ਹੋਇਆ ਸੀ 4 ਇੰਚ ਉੱਚਾ, 4 ਵੀ ਨਹੀਂ ਹੋਣਾ ਜੀ, ਉਹ 2-2.5 ਇੰਚ ਉੱਚਾ ਹੋਣਾ ਵੀ ਮੋਟਰਸਾਈਕਲ ਸਲੋ ਹੋ ਜਾਊਗਾ। ਅੱਜ ਉਹ ਵੀ ਉਹ ਮਤਲਬ ਆ ਕੇ ਕਾਰਪੋਰੇਸ਼ਨ ਵਾਲੇ ਪੱਟ ਗਏ ਜੀ ਉਹ। ਅਸੀਂ ਉਹਨਾਂ ਨੂੰ ਪੁੱਛਿਆ ਵੀ ਕੌਣ ਪਟਾਉਣ ਵਾਲਾ, ਕਹਿੰਦਾ ਜੀ ਸਾਨੂੰ ਪ੍ਰਧਾਨ ਜੀ ਨੇ ਹੁਕਮ ਦਿੱਤਾ ਵੀ ਇਹ ਪੱਟ ਦਿਓ, ਜਿੱਥੇ ਕੋਈ ਵੀ ਹੈ, ਅਸੀਂ ਇਹ ਰਹਿਣ ਨਹੀਂ ਦੇਣਾ ਬਾਜ਼ਾਰ 'ਚ। ਸ਼ਹਿਰ 'ਚ।
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਬਸ ਇਹਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਜੀ, ਕਿਸੇ ਦੇ ਸੱਟ ਫੇਟ ਨਾ ਵੱਜੇ, ਕਿਸੇ ਦੇ ਸੱਟ ਫੇਟ ਜਾਨੀ ਨੁਕਸਾਨ ਨਾ ਹੋਵੇ ਜੀ, ਇਹਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਜੀ ਬਸ।
ਤੇ ਚਲੋ ਇੱਕ ਤਾਂ ਇਹ ਆਈ ਖੱਡੇ ਜਿਹੜਾ ਇਹਨਾਂ ਨੇ ਕੰਮ ਕਰਨਾ ਹੁੰਦਾ ਸਰਕਾਰ ਨੇ, ਕੋਈ ਪੈਪ ਪਾਉਣੀ ਆ ਪਾ ਸਕਦੇ ਆ ਆਪਾਂ, ਕੋਈ ਕੰਮ ਕਰ ਸਕਦੇ ਆ, ਪਰ ਉਹਦਾ ਹੱਲ ਕੀ ਹੈ? ਉਹਦੇ ਤੇ ਆਪਾਂ ਕੋਈ ਘੋਲੂਆ ਪਾਉਣਾ ਸੀ, ਕੋਈ ਆਪਾਂ ਮਿੱਟੀ ਪਾਉਣੀ ਸੀ, ਰੋੜੀ ਪਾ ਕੇ ਉਹਨੂੰ ਘੋਲੂਆ ਪਾ ਕੇ ਦੱਬਣਾ ਸੀਗਾ ਆਪਾਂ, ਪਰ ਇਹੋ ਜਿਹਾ ਇੱਥੇ ਕੁਝ ਨਹੀਂ ਹੋਇਆ। ਮੈਂ ਇਹ ਮੇਰੇ ਜਿਹੜਾ ਇੱਥੇ ਕਾਰਨਰ ਤੇ ਹੈਗਾ ਗਾ ਖੱਡਾ ਪੱਟਿਆ, ਇਹ ਘੱਟੋ ਘੱਟ 10 ਵਾਰੀ ਪੱਟ ਲਿਆ ਉਹਨਾਂ ਨੇ ਤੇ 10 ਵਾਰੀ ਉਹਨਾਂ ਨੇ ਮਿੱਟੀ ਪਾ ਕੇ ਬੰਦ ਕਰਤਾ। ਮੈਂ ਉਹਨਾਂ ਨੂੰ ਬੜਾ ਕਿਹਾ ਵੀ ਇੱਥੇ ਕੋਈ ਘੋਲੂਆ ਮਿੱਟੀ ਪਾ ਦਿਓ, ਕੋਈ ਨੁਕਸਾਨ ਹੋ ਸਕਦਾ, ਪਰ ਕਿਸੇ ਨੇ ਗੱਲ ਨਹੀਂ ਸੁਣੀ। ਹੁਣ ਇਹਨਾਂ ਨੇ ਕੀ ਕੀਤਾ ਹੈ, ਜਿਹੜੀ ਮਿੱਟੀ ਪਾਈ ਸੀ ਉਹ ਮੀਂਹ ਪੈਣ ਕਰਕੇ ਸਾਰੀ ਮਿੱਟੀ ਵਿੱਚ ਬਹਿ ਗਈ ਹੈ, ਇੱਥੇ ਡਿੱਗ ਪਏ ਹੈ, ਮੋਟਰਸਾਈਕਲ ਵਾਲੇ ਵੀ ਡਿੱਗੇ, ਗੱਡੀ ਵੀ ਫਸੀ, ਸਾਡਾ ਵੀ ਨੁਕਸਾਨ ਹੋਇਆ ਵੀ। ਹੁਣ ਮੈਨੂੰ ਇਹ ਲੱਗਦਾ ਵੀ ਜੇ ਸਵੇਰ ਤੱਕ ਕੋਈ ਹੱਲ ਨਾ ਹੋਇਆ, ਬਾਰਿਸ਼ ਰਾਤ ਨੂੰ ਤੇਜ਼ ਆ ਗਈ, ਤਾਂ ਇਹ ਨਿਉ ਦੇ ਵਿੱਚ ਪਾਣੀ ਤਾਂ ਚਲਾ ਹੀ ਗਿਆ ਕਾਫੀ ਤੇ ਮੇਰੇ ਘਰ ਦਾ ਨੁਕਸਾਨ ਵੀ ਹੋ ਸਕਦਾ।
ਕੋਈ ਬੱਚੇ ਜਾਂਦੇ ਹੁਣ ਬਾਜ਼ਾਰ ਸਮਾਨ ਸਮੂਨ ਲੈਣ, ਉਹ ਵੀ ਗਿਰ ਸਕਦੇ ਜੀ ਰਾਤ ਨੂੰ।
ਠੀਕ ਹੈ ਜੀ। ਅਸੀਂ ਹੁਣ ਇਹਦੇ ਬਾਰੇ ਕੋਈ ਬਾਰ-ਬਾਰ ਕਿਸੇ ਨੂੰ ਕੀ ਕਹੀਏ ਜੀ, ਦੱਸੋ ਹੁਣ। ਇਹ ਜਿਹੜੇ ਜਦੋਂ ਖੱਡਾ ਪੱਟਿਆ ਉਹਨਾਂ ਨੇ 10 ਵਾਰੀ ਕਿਹਾ ਵੀ ਪੱਟ ਲਓ, ਕੰਮ ਕਰ ਲਓ, ਪਰ ਬੰਦ ਕਰ ਲਓ। ਇਹ ਪੱਟੇ ਨੂੰ ਮੈਨੂੰ ਲੱਗਦਾ 6 ਮਹੀਨੇ ਹੋ ਗਏ। 6 ਮਹੀਨੇ ਸਿਰਫ ਇਕੱਲੀ ਉਹਨਾਂ ਤੋਂ ਕਹੀ ਨਾਲ ਮਿੱਟੀ ਪਈ ਹੈ, ਕੋਈ ਰੋੜੀ ਨਹੀਂ ਪਈ, ਕੁਛ ਨਹੀਂ ਹੋਇਆ ਇੱਥੇ, ਕੋਈ ਹੱਲ ਨਹੀਂ ਕਿਸੇ ਨੇ ਵੀ। ਅੱਜ ਤੁਸੀਂ ਖੱਡਾ ਦੇਖੋ, ਘੱਟੋ ਘੱਟ 10 ਫੁੱਟ ਲੰਬਾ ਤੇ 4 ਫੁੱਟ ਡੂੰਘਾ ਖੱਡਾ ਪੱਟਿਆ ਪਿਆ ਹੈ।
ਇਹ ਖੱਡੇ ਪੱਟੇ ਕਾਹਦੇ ਵਾਸਤੇ ਸੀਗੇ?
ਮਿੱਟੀ ਇਹ ਗੈਸ ਪਾਈਪ ਵਾਸਤੇ ਪੱਟੇ ਸੀ ਜੀ।
ਜਿਹੜੀ ਹਜੇ ਤੱਕ ਗੈਸ ਪਾਈਪ ਦੇ ਇਹਨਾਂ ਤੋਂ ਸੈੱਟ ਹੀ ਨਹੀਂ ਹੋਈ।
ਉਦੋਂ ਬਾਅਦ ਕੋਈ ਅਧਿਕਾਰੀ ਨੇ ਆ ਕੇ ਖੱਡੇ ਦੇਖੇ ਨਹੀਂ ਜੀ ਇਹ ਚੀਜ਼ ਨੂੰ?
ਨਾ ਜੀ ਨਾ, ਕੋਈ ਗੱਲ ਹੀ ਨਹੀਂ ਸੁਣਦਾ ਜੀ।
ਕੋਈ ਨਹੀਂ ਆ ਰਿਹਾ ਜੀ। ਰਾਤ ਨੂੰ ਕੋਈ ਬੱਚਾ ਵੀ ਗਿਰ ਸਕਦਾ ਇਹਦੇ ਚ, ਰਾਤ ਨੂੰ ਕੋਈ ਸਮਾਨ ਲੈਂਦਾ, ਦੁਕਾਨ ਤੇ ਜਾਣ ਜਾਂਦਾ, ਕੁਝ ਵੀ ਹੈ।
ਹੁਣ ਇੱਥੋਂ ਤੁਸੀਂ ਦੇਖੋ ਵੀ ਮੈਂ ਇੱਥੇ ਹੁਣ ਪਾਣੀ ਆਪਾਂ ਜਿਹੜਾ ਮੇਨ ਰੋਡ ਪ੍ਰਤਾਪ ਨਗਰ ਦਾ ਪਾਣੀ, ਮੇਨ ਰੋਡ ਦਾ ਪਾਣੀ ਸਾਰਾ ਖੱਡੇ 'ਚ ਪਈ ਜਾਂਦਾ ਤੇ ਸਾਰਾ ਮੇਰੇ ਘਰ ਦੀ ਨਾਲ 'ਚ ਪਈ ਜਾਂਦਾ। ਉਹਦਾ ਹੁਣ ਆਪਾਂ ਪਾਣੀ ਰੋਕਾਂਗੇ, ਬਾਰਿਸ਼ ਦਾ ਪਾਣੀ ਅਕਸਰ ਨੂੰ ਕਿੰਨਾ ਕੁ ਰੋਕ ਲਾਂਗੇ? ਇਹ ਤਾਂ ਹੁਣ ਮਿੱਟੀ ਪਾਊ ਜਾਏ ਤੇ ਕੋਈ ਘੋਲ ਘੋਲ ਪਾਊ, ਫੇਰ ਹੀ ਹੱਲ ਹੋ ਸਕਦਾ ਜੀ, ਨਹੀਂ ਇਹਦਾ ਕੋਈ ਹੱਲ ਨਹੀਂ। ਸਾਡੀ ਬੇਨਤੀ ਹੈ, ਇਹਦਾ ਛੇਤੀ ਛੇਤੀ ਹੱਲ ਕਰਵਾਇਆ ਜਾਵੇ। ਦੋਨੇ ਹੱਥ ਜੋੜ ਕੇ ਸਾਡੀ ਬੇਨਤੀ ਹੈ ਜੀ।